ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ, ਪੂਰਾ ਪੰਜਾਬ ਘਰੋਂ ਬੇਘਰ ਹੋਇਆ, ਪੂਰੇ ਪੰਜਾਬ ਦੇ ਵਿੱਚ ਫਸਲਾਂ ਤਬਾਹ ਹੋ ਗਈਆਂ। ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੁੰਦੀ ਆ ਪੂਰੇ ਪੰਜਾਬ ਦੇ ਲੋਕਾਂ ਨੂੰ ਕੁਦਰਤੀ ਆਫਤਾਂ ਤੋਂ ਬਚਾਉਣ ਦੀ, ਪਰ ਮੁੱਖ ਮੰਤਰੀ ਆਪਦੇ ਪਿੰਡ ਨੂੰ ਨਹੀਂ ਬਚਾ ਸਕਿਆ, ਹੜ੍ਹਾਂ ਦੇ ਵਿੱਚ ਘਰ ਡਿੱਗਣੋਂ ਨਹੀਂ ਬਚਾ ਸਕਿਆ, ਆਪਦਾ ਪਿੰਡ ਨਹੀਂ ਬਚਾ ਸਕਿਆ। ਤੁਹਾਨੂੰ ਦੱਸ ਦਿੰਨੇ ਆ, 2022 ਦਾ ਉਹ ਦਿਨ ਜਦੋਂ ਪੂਰੇ ਪਿੰਡ ਦੇ ਵਿੱਚ ਇਕੱਠ ਹੋਇਆ ਸੀ, bhagwantmaan ਦੀ ਭੈਣ ਨੇ ਲੋਕਾਂ ਅੱਗੇ ਝੋਲੀ ਅੱਡ ਕੇ ਗੱਲ ਆਖੀ ਸੀ ਕਿ ਮੇਰੇ ਭਰਾ ਨੂੰ ਤੁਸੀਂ ਮੁੱਖ ਮੰਤਰੀ ਬਣਾਉਣਾ, ਆਮ ਆਦਮੀ ਪਾਰਟੀ ਨੇ ਸੀਐਮ ਦਾ ਚਿਹਰਾ ਐਲਾਨਿਆ ਤੇ ਮੈਂ ਤੁਹਾਡੇ ਤੋਂ ਇੱਕ ਚੀਜ਼ ਮੰਗਦੀ ਆ ਸਤੌਜ ਵਾਲਿਓ, ਇੱਥੇ ਕਿਸੇ ਹੋਰ ਪਾਰਟੀ ਦਾ ਬੂਥ ਨਾ ਲੱਗੇ। ਜਿਹੜੇ ਪਿੰਡ ਦੇ ਵਿੱਚ ਕਿਸੇ ਹੋਰ ਪਾਰਟੀ ਦਾ ਬੂਥ ਨਹੀਂ ਲੱਗਾ, ਜਿਹੜੀ ਪਿੰਡ ਦੇ ਵਿੱਚ ਇਸ ਮਹਿੰਦਰ ਮਾਸਟਰ ਦੇ ਮੁੰਡੇ ਨੂੰ ਇੰਨਾ ਜ਼ਿਆਦਾ ਲਾਡ ਪਿਆਰ ਕੀਤਾ, ਅੱਜ ਉਹ ਪਿੰਡ ਦੇ ਲੋਕ ਤਰਾਸ ਤਰਾਸ ਕਰ ਉੱਠੇ, ਚੀਕਾਂ ਮਾਰ ਉੱਠੇ। ਜਿੱਥੇ ਪੂਰੇ ਪੰਜਾਬ ਦੇ ਲੋਕ ਚੀਕਾਂ ਮਾਰ ਮਾਰ ਕਹਿ ਰਹੇ ਆ, ਓਏ ਰੱਬਾ ਤੂੰ ਸਾਡਾ ਵੈਰੀ ਬਣਿਆ, ਉੱਥੇ ਹੀ ਮੁੱਖ ਮੰਤਰੀ ਨੂੰ ਇਹ ਗੱਲ ਆਖ ਰਹੇ ਆ ਕਿ ਮੁੱਖ ਮੰਤਰੀ ਸਾਹਿਬ, ਸਰਕਾਰ ਦੂਜਾ ਰੱਬ ਹੁੰਦੀ ਆ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ ਲੋਕਾਂ ਨੂੰ ਜੇਕਰ ਕੋਈ ਕੁਦਰਤੀ ਆਫਤਾਂ ਆਉਣ ਉਹਨਾਂ ਤੋਂ ਬਚਾਉਣ ਦੀ, ਪਰ ਸਾਡੇ ਲਈ ਸਾਰੇ ਮਨ ਮੁੱਕਰੇ। ਜਿੱਥੇ ਰਾਵੀ, ਬਿਆਸ, ਸਤਲੁਜ ਪੂਰੇ ਲੋਕਾਂ ਦੇ ਉੱਤੇ ਕਹਿਰ ਢਾਹ ਰਿਹਾ, ਭਾਵੇਂ ਇੱਧਰਲਾ ਪੰਜਾਬ ਹੋਵੇ ਚਾਹੇ ਪਾਕਿਸਤਾਨੀ ਪੰਜਾਬ ਹੋਵੇ। ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ਸਤੌਜ ਦੀ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਸਤੌਜ, ਜਿਹਨੂੰ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ ਮੁੱਖ ਮੰਤਰੀ bhagwantmaan ਕਰਕੇ, ਉੱਥੇ ਹੜ੍ਹ ਆ ਗਏ, ਉੱਥੋਂ ਦੇ ਲੋਕਾਂ ਦੇ ਘਰ ਡਿੱਗਣ ਲੱਗੇ, ਲੋਕ ਚੀਕਾਂ ਮਾਰ ਉੱਠੇ, ਓਏ ਸਾਡਾ ਜਿਹੜਾ ਪਾਣੀ ਬਾਹਰ ਕੱਢ ਦਿਓ। ਪਰ ਪ੍ਰਸ਼ਾਸਨ ਪਹੁੰਚ ਗਿਆ, ਪੁਲਿਸ ਅਧਿਕਾਰੀ ਪਹੁੰਚ ਗਏ, ਉਹਨਾਂ ਨੇ ਆਖਿਆ ਪਰਮਿਸ਼ਨ ਲਓ ਜੇਕਰ ਸੇਵਨ ਵਾਲੇ ਦੇ ਵਿੱਚ ਟੱਕ ਮਾਰਨਾ। ਲੋਕ ਤਰਾਸ ਤਰਾਸ ਕਰ ਉੱਠੇ, ਲੋਕ ਆਖਣ ਲੱਗ ਗਏ, ਓਏ ਮੁੱਖ ਮੰਤਰੀ ਦਾ ਪਿੰਡ ਆ, ਸਾਡੇ ਘਰ ਡਿੱਗ ਰਹੇ ਆ, ਸਾਡੀਆਂ ਫਸਲਾਂ ਤਬਾਹ ਹੋ ਰਹੀਆਂ, ਸਾਨੂੰ ਫਾਇਦਾ ਕੀ ਹੋਇਆ ਜੇਕਰ ਸਾਡੇ ਘਰ ਡਿੱਗ ਪਏ? ਫੇਰ ਭਾਵੇਂ ਤੁਸੀਂ ਸੇਵਨ ਵਾਲੇ ਦੇ ਵਿੱਚ ਪਾਣੀ ਛੱਡਣ ਦਿਓ ਚਾਹੇ ਨਾ ਛੱਡਣ ਦਿਓ, ਫੇਰ ਸਾਨੂੰ ਕੀ ਇਸ ਦਾ ਫਾਇਦਾ ਹੋਵੇਗਾ? ਉਹ ਆਖਣ ਲੱਗੇ ਮੁੱਖ ਮੰਤਰੀ ਦਾ ਪਿੰਡ ਹੋਣ ਕਰਕੇ ਥੋੜ੍ਹੀ ਬਹੁਤਾ ਲਿਹਾਜ਼ ਕਰ ਲਓ, ਕਿਉਂਕਿ ਅਕਸਰ ਆਪਣੀਆਂ ਸਪੀਚਾਂ ਦੇ ਵਿੱਚ ਮੁੱਖ ਮੰਤਰੀ ਇਹ ਗੱਲ ਆਖਦਾ ਹੁੰਦਾ, ਜੇਕਰ ਕੋਈ ਆਪਣੇ ਪਿੰਡ ਦੇ ਵਿੱਚ ਰਿਜੈਕਟ ਹੋ ਜਾਵੇ, ਉਹਨੂੰ ਪੂਰਾ ਪੰਜਾਬ ਭਾਵੇਂ ਉਹ ਜਿੱਤਿਆ ਹੋਵੇ, ਉਹ ਬੰਦਾ ਜ਼ੀਰੋ ਆ।
ਪਰ ਮੁੱਖ ਮੰਤਰੀ ਨੂੰ ਸਤੌਜ ਪਿੰਡ ਨੇ ਇੰਨਾ ਮਾਣ ਦਿੱਤਾ, ਕਿਸੇ ਹੋਰ ਪਾਰਟੀ ਦਾ ਬੂਥ ਨਹੀਂ ਲੱਗਣ ਦਿੱਤਾ। ਪਰ ਅੱਜ ਜਦੋਂ ਰੱਬ ਕਹਿਰ ਢਾਹ ਰਿਹਾ ਸੀ, ਉਦੋਂ ਸ਼ਾਇਦ ਉਹ ਇਹ ਗੱਲ ਸੋਚ ਰਹੇ ਹੋਣਗੇ ਕਿ ਵੱਡਾ ਆਦਮੀ ਬਣ ਕੇ, ਵੱਡਾ ਬੰਦਾ ਬਣ ਕੇ, ਸੁਣਿਆ ਹੋਈ ਕਿ ਲੋਕ ਆਪਣਿਆਂ ਨੂੰ ਭੁੱਲ ਜਾਂਦੇ ਆ। ਸ਼ਾਇਦ ਚੰਡੀਗੜ੍ਹ ਦੇ ਸੀਐਮ ਹਾਊਸ ਦੇ ਵਿੱਚ ਬੈਠਾ bhagwantmaan ਅੱਜ ਸਤੌਜ ਦੇ ਲੋਕਾਂ ਨੂੰ ਭੁੱਲ ਗਿਆ। ਜਦੋਂ ਇਹ ਗੱਲ ਵਿਰੋਧੀ ਆਗੂਆਂ ਦੇ ਕੋਲ ਪਹੁੰਚੀ, ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਡਿਪਟੀ ਮੁੱਖ ਮੰਤਰੀ ਪੰਜਾਬ, ਜਿਹਦੇ ਡੇਰੇ ਬਾਬੇ ਨਾਨਕ ਹਲਕੇ ਜਿੱਥੋਂ ਲਗਾਤਾਰ ਜਿੱਤ ਰਿਹਾ ਸੁਖਜਿੰਦਰ ਸਿੰਘ ਰੰਧਾਵਾ, ਇਸ ਵਾਰ ਉਸ ਦੀ ਧਰਮ ਪਤਨੀ ਚੋਣ ਹਾਰ ਗਈ। ਉਹਨੇ ਕਟਾਸ਼ ਕਰਦਿਆਂ ਆਖਿਆ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਆਪਣਾ ਪਿੰਡ ਨਹੀਂ ਬਚਾ ਸਕੇ ਹੜ੍ਹਾਂ ਤੋਂ, ਲੋਕ ਉੱਥੇ ਤਰਾਹ ਤਰਾਹ ਕਰ ਉੱਠੇ। ਤੁਹਾਨੂੰ ਲੋਕਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਸੀ, ਤੁਸੀਂ ਕਿੱਥੋਂ ਪੰਜਾਬ ਬਚਾਓਗੇ? ਕਿਉਂਕਿ ਡੇਰੇ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਜ਼ਿਆਦਾ ਕਹਿਰ ਢਾਹ ਰਿਹਾ ਰਾਵੀ ਦਰਿਆ। ਤੇ ਉਹਨਾਂ ਨੇ ਨਾਲ ਹੀ ਆਖਿਆ ਕਿ ਸਰਕਾਰ ਆਪਣੀ ਪਿੱਠ ਥਪਥਪਾਉਂਦੀ ਸੀ ਕਿ 250 ਕਰੋੜ ਖਰਚ ਕੇ ਅਸੀਂ ਜਿਹੜੇ ਕੰਡਮ, ਜਿਹੜੇ ਬੰਨ੍ਹ ਸੀ, ਉਹ ਮਜ਼ਬੂਤ ਕੀਤੇ ਆ, ਪੰਜਾਬ ਦੀਆਂ ਡਰੇਨਾਂ ਸਾਫ਼ ਕੀਤੀਆਂ, ਪਰ ਜਦੋਂ ਹੜ੍ਹ ਆਏ ਇੱਕ ਦਿਨ ਵੀ ਨਹੀਂ ਟਕੇ। ਇਹਨਾਂ ਦੇ ਜਿਹੜੇ ਮਜ਼ਬੂਤ ਕੀਤੇ ਜਿਹੜੇ ਬੰਨ੍ਹ ਸੀ, ਜਾਂ ਫਿਰ ਇਹਨਾਂ ਦੀਆਂ ਮਜ਼ਬੂਤ ਕੀਤੀਆਂ ਜਿਹੜੀਆਂ ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਡਰੇਨਾਂ ਸਾਫ਼ ਕੀਤੀਆਂ ਸੀ, ਸਭ ਦਾ ਜਿਹੜਾ ਪਰਦਾਫਾਸ਼ ਹੋ ਗਿਆ। ਜਿਹੜੇ ਮੰਤਰੀ ਨੇ ਬਿਆਨ ਸਦਨ ਦੇ ਵਿੱਚ ਖੜ੍ਹ ਕੇ ਦਿੱਤਾ ਸੀ, ਲੋਕ ਜਵਾਬ ਮੰਗ ਰਹੇ ਆ। ਜਿਨ੍ਹਾਂ ਦੇ ਭੋਰਾ ਭੋਰਾ ਜਵਾਕ ਸੜਕਾਂ ਤੇ ਰਾਤਾਂ ਕੱਟਣ ਲਈ ਮਜਬੂਰ ਹੋ ਰਹੇ ਆ, ਜਿਨ੍ਹਾਂ ਦੇ ਪਰਿਵਾਰ ਸੜਕਾਂ ਤੇ ਆ ਗਏ ਆ, ਸਾਰੀ ਜ਼ਿੰਦਗੀ ਦੀ ਪੂੰਜੀ ਲਾ ਕੇ ਘਰ ਜਿਹੜੇ ਬਣਾਏ ਸੀ, ਉਹ ਜਦੋਂ ਘਰ ਢਹਿ ਜਾਣ ਅੱਖਾਂ ਸਾਹਮਣੇ, ਫਿਰ ਜਵਾਬ ਮੰਗਦੇ ਆ ਮੁੱਖ ਮੰਤਰੀ ਤੋਂ। ਪਰ ਸਵਾਲ ਜ਼ਰੂਰ ਕੀਤੇ ਜਾਂਦੇ ਆ, ਜਵਾਬ ਨਹੀਂ ਅੱਗੋਂ ਮੁੱਖ।